ਨਾਨਕ ਪਾਰ ਉਤਾਰ। ਅੰਧਕੂਪ ਮਹਾ। ਹੇ ਦਇਆਲ ਲਾਲ ਲਾਲ ਲਾਲ, ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਰਹਾਉ। ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ। ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਅੰਧਕੂਪ ਮਹਾ ਭਿਆਨ, ਅੰਧਕੂਪ
ਮਹਾ ਭਿਆਨ,
ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਗੋਬਿੰਦ
ਹੇ ਗੋਪਾਲ,
ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਅੰਧਕੂਪ ਮਹਾ ਭਿਆਨ ਨਾਨਕ ਪਾਰ। ਪਰੋਵਣਾ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ
ਹੁਕਮ ਤਿਵੈ ਤਿਉ ਹੋਵਣਾ।
ਤੇਰਾ ਹੁਕਮ, ਤੇਰਾ, ਤੇਰਾ ਹੁਕਮ, ਤੇਰਾ ਹੁਕਮ, ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ
ਹੋਵਣਾ। ਤੇਰਾ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੇ ਆਪ ਤਹ ਜਾਏ ਖੜੋਵਣਾ। ਹੇ ਵਾਹਿਗੁਰੂ ਪਰਮੇਸ਼ਰ, ਤੂੰ ਜਿੱਥੇ ਵੀ ਰੱਖਦਾ ਉੱਥੇ ਖਲੋਣਾ ਪੈਂਦਾ ਵਾ। ਇਹ ਜੋ ਕੁਝ ਵੀ ਸੰਸਾਰ ਵਿੱਚ ਹੋ ਰਿਹਾ ਤੁਹਾਡਾ ਹੁਕਮ ਹੀ ਹੈ। ਐਸੇ ਹੁਕਮ ਨੂੰ ਮੰਨਣ ਵਾਲੇ ਕਦੇ ਤੱਤੀ ਤਵੀ ਤੇ, ਕਦੇ ਸਿਰ ਵਿੱਚ ਤੱਤਾ ਰੇਤਾ, ਕਦੇ ਉਬਲਦੀ ਦੇਗ ਵਿੱਚ ਬੈਠ ਕਰਕੇ ਕਹਿਣਾ, ਤੇਰਾ ਕੀਆ ਮੀਠਾ ਲਾਗੈ।
ਸਭ ਦੁਖ ਜਾਈ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੈ ਧਾਈ, ਸਭ ਥਾਈ ਹੋਈ ਸਹਾਈ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਣਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਵਾਹਿਗੁਰੂ ਜੀ। ਸਿੱਖਾਂ ਦਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਬਿਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸ਼ਰਧਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾ ਦੇ ਰਾਖੇ ਆਪ ਅਕਾਲ ਪੁਰਖ ਅੰਤਰਜਾਮੀ। ਆਪ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ। ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਜੀਓ।
ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਪਾਵਨ ਪਵਿੱਤਰ ਚਰਨਾਂ ਵਿੱਚ ਸਰਬੱਤ ਸੰਗਤਾਂ ਵੱਲੋਂ ਹੱਥ ਜੋੜ ਕਰਕੇ ਅਰਦਾਸ ਬੇਨਤੀ ਹੈ। ਸਤਿਗੁਰੂ ਜੀ, ਆਪ ਜੀਆਂ ਦੀ ਗੁਰਬਾਣੀ ਦੇ ਫਰਮਾਨ ਨੇ, ਜੰਮਣ ਮਰਣਾ ਹੁਕਮ ਹੈ, ਭਾਣੈ ਆਵੈ ਜਾਏ ਦੇ ਮਹਾਵਾਕਾਂ ਅਨੁਸਾਰ ਆਪ ਜੀ ਕੇ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਆਪ ਜੀ ਨੇ ਜਿੰਨੀ ਆਰਜਾ ਸਤਿਗੁਰੂ ਜੀ ਬਖਸ਼ਿਸ਼ ਕੀਤੀ, ਸਵਾਸਾਂ ਦਾ ਧਨ ਬਖਸ਼ਿਸ਼ ਕੀਤਾ ਸੀ, ਉਸ ਧਨ ਨੂੰ ਖਰਚ ਕਰਦਿਆਂ ਹੋਇਆਂ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵਹਿ ਨਾਨਕਾ ਸਦੇ ਉਠੀ ਜਾਏ ਦੇ ਮਹਾਵਾਕਾਂ ਅਨੁਸਾਰ ਕੁਝ ਦਿਨ ਪਹਿਲਾਂ ਪਰਿਵਾਰ ਨੂੰ ਵਿਛੋੜਾ ਦੇ ਕਰਕੇ ਸਤਿਗੁਰੂ ਜੀ ਇਸ ਮਾਤ ਲੋਕ ਤੋਂ ਪਰਲੋਕ ਗਮਨ ਕਰ ਗਏ ਸਨ। ਸੋ ਇਸ ਵੇਲੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਰਿਸ਼ਤੇਦਾਰ, ਸਾਕ ਸੰਬੰਧੀਆਂ ਵੱਲੋਂ, ਭੈਣਾਂ ਭਰਾਵਾਂ ਵੱਲੋਂ ਮਿਲ ਕਰਕੇ ਆਪ ਜੀ ਦੀ ਬਖਸ਼ੀ ਹੋਈ ਗੁਰਮਰਜ਼ਾਦਾ ਦੇ ਅਨੁਸਾਰ ਸਤਿਗੁਰੂ ਜੀ ਉਹਨਾਂ ਦੀ ਰੂਹ ਦੇ ਭਲੇ ਵਾਸਤੇ, ਰੂਹ ਦੀ ਕਲਿਆਣਤਾ ਦੇ ਵਾਸਤੇ ਆਪ ਜੀ ਕੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ ਜੀਆਂ ਦੇ ਸ੍ਰੀ ਸਹਿਜ ਪਾਠ ਆਪਣੇ ਗ੍ਰਹਿ ਵਿਖੇ ਗੁਰਮੁਖਾਂ ਨੇ ਪ੍ਰਾਰੰਭ ਕਰਵਾਏ ਸਨ। ਆਪ ਜੀ ਦੀ ਮਿਹਰ ਕਿਰਪਾ ਦੇ ਸਦਕਾ ਸੰਪੂਰਨ ਭੋਗ ਪਏ। ਉਪਰੰਤ ਆਪ ਜੀ ਕੇ ਦਰਬਾਰ ਪਹੁੰਚ ਕਰਕੇ ਸਤਿਗੁਰੂ ਜੀ ਵਿਛੜੀ ਆਤਮਾ ਦੇ ਪਰਥਾਏ। ਆਪ ਜੀ ਦੇ ਹੁਕਮ ਅਨੁਸਾਰ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੈ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸਦਿਓ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕਾਂ ਅਨੁਸਾਰ ਗੁਰਦੁਆਰਾ ਸਾਹਿਬ ਪਹੁੰਚ ਕਰਕੇ ਵਿਛੜੀ ਆਤਮਾ ਦੇ ਭਲੇ ਵਾਸਤੇ ਧੁਰ ਕੀ ਬਾਣੀ ਦਰਗਾਹੀ ਬਾਣੀ ਦੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਪਹੁੰਚੇ ਹੋਏ ਰਾਗੀ ਜਥੇ ਵੱਲੋਂ ਸਤਿਗੁਰੂ ਜੀ ਮਨੋਹਰ ਕੀਰਤਨ ਕੀਤੇ ਗਏ ਨੇ। ਆਪ ਜੀਆਂ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਗੁਰ ਸ਼ਬਦ ਦੀ ਵਿਚਾਰ ਕਥਾ ਵਿਚਾਰ ਹੋਈ ਹੈ। ਆਪ ਜੀ ਕੀ ਗੁਰਬਾਣੀ ਦਾ ਕੀਰਤਨ ਕਰਦਿਆਂ ਹੋਇਆਂ, ਕਥਾ ਵਿਚਾਰਾਂ ਕਰਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਸਤਿਗੁਰੂ ਜੀ ਹੋ ਜਾਂਦੀਆਂ ਨੇ। ਜਗਤ ਗਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ ਦੇ ਮਹਾਵਾਕਾਂ ਅਨੁਸਾਰ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਅੱਗੋਂ ਤੋਂ ਮਿਹਰ ਭਰੇ ਹੱਥ ਰੱਖਣੇ ਮਹਾਰਾਜ ਜੀਓ। ਬਾਣੀ ਪੜ੍ਹੀ ਸੁਣੀ ਸੱਚਖੰਡ ਪ੍ਰਵਾਨ ਕਰਨੀ, ਸਰਬੱਤ ਮਾਈ ਭਾਈ ਪੜ੍ਹਦੇ ਸੁਣਦੇ ਲਾਹੇਵੰਦ ਹੋਣ। ਦੂਰੋਂ ਨੇੜਿਓਂ ਚੱਲ ਕਰਕੇ ਜੋ ਜੋ ਮਾਈ ਭਾਈ ਸੰਗਤਾਂ ਸਤਿਗੁਰੂ ਜੀ ਆਪ ਜੀ ਕੇ ਦਰਬਾਰ ਇਸ ਭਲੇ ਦੀ ਅਰਦਾਸ ਵਿੱਚ ਸ਼ਾਮਲ ਹੋਈਆਂ ਨੇ, ਤਿਨਾਂ ਦੀ ਅਰਦਾਸ ਆਪਣੇ ਦਰ ਤੇ ਪ੍ਰਵਾਨ ਕਰਦਿਆਂ ਹੋਇਆਂ ਉਸ ਵਿਛੜੀ ਆਤਮਾ ਦੇ ਜ਼ਿੰਦਗੀ ਦੇ ਸਫ਼ਰ ਅੰਦਰ ਹੋਈਆਂ ਭੁੱਲਾਂ ਦੀ ਖਿਮਾ ਕਰਕੇ ਸਤਿਗੁਰੂ ਜੀ ਟੇਢੀਆਂ ਜੂਨਾਂ ਤੋਂ ਬਚਾ ਕਰਕੇ, ਆਵਾਗਮਨ ਦੇ ਚੱਕਰ ਤੋਂ ਬਚਾ ਕੇ ਸਦੀਵ ਕਾਲ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ਿਸ਼ ਕਰਨੀ, ਪਿੱਛੇ ਪਰਿਵਾਰ ਨੂੰ ਭਾਣੇ ਦੀ ਦਾਤ, ਨਾਮਦਾਨ ਦੀ ਦਾਤ ਸਤਿਗੁਰੂ ਜੀ ਬਖਸ਼ ਕੇ ਨਿਹਾਲ ਕਰਨਾ, ਮਿਹਰ ਭਰੇ ਹੱਥ ਰੱਖਣੇ, ਦੂਰੋਂ ਨੇੜਿਓਂ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਲਾਉਣੇ, ਮਨ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਜੀ, ਦੁੱਖਾਂ ਦੇ ਨਾਸ਼ ਸੁੱਖਾਂ ਦੇ ਪ੍ਰਵੇਸ਼ ਕਰਨੀ, ਚੜ੍ਹਦੀਆਂ ਕਲਾ ਕਰਨੀ। ਸਤਿਗੁਰੂ ਜੀਓ ਮਿਹਰ ਭਰੇ ਹੱਥ ਰੱਖਣੇ ਮਹਾਰਾਜ ਜੀ। ਭੋਗ ਦੇ ਸਮੇਂ ਤੇ, ਸਮਾਪਤੀ ਦੇ ਸਮੇਂ ਤੇ ਸਮੂਹ ਪਰਿਵਾਰ ਵੱਲੋਂ ਆਪ ਜੀ ਦੀਆਂ ਸਿੱਖ ਸੰਗਤਾਂ ਵਾਸਤੇ ਆਪ ਜੀ ਕੇ ਦਰਬਾਰ, ਆਪ ਜੀ ਕੇ ਦਿੱਤੇ ਹੋਏ ਭੰਡਾਰਿਆਂ ਦੇ ਵਿੱਚੋਂ ਪਾਵਨ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ, ਗੁਰੂ ਕਾ ਲੰਗਰ ਛੱਜ ਕਰਕੇ ਹਾਜ਼ਰ ਹੋਇਆ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਦਿਆਂ, ਲੰਗਰ ਤਿਆਰ ਕਰਦਿਆਂ ਹੋਈਆਂ ਸੂਖਮ ਭੁੱਲਾਂ ਦੀ ਖਿਮਾ ਕਰਨੀ, ਅੱਗੋਂ ਤੋਂ ਮਿਹਰ ਭਰੇ ਹੱਥ ਰੱਖਣੇ। ਸਤਿਗੁਰੂ ਜੀ ਥਾਲੇ ਸਜ ਕਰਕੇ ਹਾਜ਼ਰ ਹੋਏ ਨੇ, ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰੋ। ਪ੍ਰਵਾਨ ਹੋਏ ਪ੍ਰਸ਼ਾਦ ਲੰਗਰ ਸੰਗਤਾਂ 'ਚ ਵਰਤਾਉਣ ਦੀ ਆਗਿਆ ਹੋਏ। ਜੋ ਜੋ ਛਕੇ ਆਪ ਜੀ ਦਾ ਸਵਾਸ ਸਵਾਸ ਵਾਹਿਗੁਰੂ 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 ਨਾਮ ਜਪੇ। ਸਤਿਗੁਰੂ ਜੀ ਆਪ ਕਿਰਪਾ ਕਰੋ, ਪਵਿੱਤਰ ਹੁਕਮਨਾਮੇ ਦੀ ਦਾਤ ਸੰਗਤਾਂ ਨੂੰ ਸੁਣਾ ਕਰਕੇ ਨਿਹਾਲ ਨਿਹਾਲ ਕਰਤਾਰ ਕਰਨਾ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆਂ ਆਪ ਜੀਆਂ ਦਾ ਨਾਮ ਚੇਤੇ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਭਾਈ ਰਣਧੀਰ ਸਿੰਘ ਜੀ, ਜਿਹੜੇ ਕਿ ਹਜ਼ੂਰੀ ਰਾਗੀ ਨੇ ਸ੍ਰੀ ਦਰਬਾਰ ਸਾਹਿਬ, ਉਹਨਾਂ ਵੱਲੋਂ ਬਹੁਤ ਵੈਰਾਗਮਈ ਜੋ ਕੀਰਤਨ ਕੀਤਾ ਹੈ। ਸਾਡੇ ਕਥਾਵਾਚਕ ਉਹਨਾਂ ਨੇ ਗੁਰਬਾਣੀ ਦੇ ਅਨੁਸਾਰ ਸਾਨੂੰ ਸਮਝਾਇਆ। ਇਹ ਸੱਚ ਹੈ ਕਿ ਪ੍ਰਮਾਤਮਾ ਦਾ ਹੁਕਮ ਅਟਲ ਹੈ। ਇਹ ਸਾਰੀ ਸ੍ਰਿਸ਼ਟੀ ਉਸ ਪ੍ਰਮਾਤਮਾ ਨੇ ਰਚੀ ਹੈ। ਜੀਵ ਜਨਮ ਲੈਂਦਾ ਹੈ, ਇਸ ਜਹਾਨ ਚੋਂ ਤੁਰ ਜਾਂਦਾ ਹੈ, ਜਿਹਦਾ ਉਸ ਦੇ ਪਰਿਵਾਰ ਨੂੰ, ਸਾਡੇ ਸਮਾਜ ਨੂੰ ਦੁੱਖ ਤੇ ਸਦਮਾ ਹੁੰਦਾ ਹੈ, ਹਮੇਸ਼ਾ ਹੁੰਦਾ ਹੈ। ਕਈ ਜੀਵ ਇਸ ਸਮਾਜ ਦੇ ਵਿੱਚ ਜਨਮ ਲੈਂਦੇ ਨੇ, ਜਦੋਂ ਤੁਰ ਜਾਂਦੇ ਆ ਤੇ ਕੇਵਲ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਰੋਂਦਾ ਹੈ, ਦੁਖੀ ਹੁੰਦਾ ਹੈ। ਪਰ ਬਹੁਤ ਸਾਰੇ ਜੀਵ ਮਨੁੱਖ ਇਸ ਸਮਾਜ 'ਚ ਆਏ ਨੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਕਿਰਤ ਕੀਤੀ, ਉਹਨਾਂ ਨਾਂ ਬਣਾਇਆ, ਮਹਾਨ ਹੋਏ। ਜਦੋਂ ਇਸ ਜਹਾਨ ਦੇ ਵਿੱਚੋਂ ਤੁਰਦੇ ਨੇ, ਰੁਖਸਤ ਹੁੰਦੇ ਨੇ, ਤੇ ਉਹਨਾਂ ਨੂੰ ਸਿਰਫ ਪਰਿਵਾਰ ਹੀ ਨਹੀਂ ਰੋਂਦਾ, ਦੁਖੀ ਹੁੰਦਾ, ਸਾਰਾ ਸਮਾਜ ਦੁਖੀ ਹੁੰਦਾ, ਕਿਉਂਕਿ ਉਹਨਾਂ ਨੇ ਸਮਾਜ ਨੂੰ ਬਹੁਤ ਕੁਝ ਦੇ ਕੇ ਜਾਣਾ ਹੁੰਦਾ।
ਡਾਕਟਰ ਅੰਮ੍ਰਿਤਪਾਲ ਸਿੰਘ ਜੀ ਦਿਓਲ ਪਰਿਵਾਰ ਦੇ ਵਿੱਚ ਪੈਦਾ ਹੋਏ, ਮਿਹਨਤ ਕੀਤੀ, ਬਾਬੇ ਨਾਨਕ ਵਾਲੀ ਕਿਰਤ ਕੀਤੀ, ਪਰ ਛੋਟੀ ਉਮਰ ਦੇ ਵਿੱਚ ਤੁਰ ਜਾਣ ਦਾ ਸਦਮਾ, ਦੁੱਖ ਅਸਹਿ ਹੈ, ਅਕਹਿ ਹੈ। ਔਰ ਉਹ ਦੁੱਖ ਉਹਨਾਂ ਦੇ ਦਾਦਾ ਦਾਦੀ, ਉਹਨਾਂ ਦੇ ਮਾਂ-ਬਾਪ, ਉਹਦੀ ਭੈਣ, ਜਿਉਂ-ਜਿਉਂ ਨੇੜੇ ਤਿਉਂ-ਤਿਉਂ ਪੀੜ, ਬਹੁਤ ਜ਼ਿਆਦਾ ਸਦਮਾ, ਦੁੱਖ ਅਸਹਿ ਹੈ। ਉਹ ਸਾਡੇ ਸਮਾਜ ਦਾ ਵੀ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਘਾਟਾ ਹੈ। ਅਸੀਂ ਸਾਰੇ ਹੀ ਇਹ ਮੰਨ ਲੈਂਦੇ ਹਾਂ ਕਿ ਕੁਦਰਤ 'ਚ ਮੌਤ ਹੈ, ਪਰ ਕਦੇ-ਕਦੇ ਲੱਗਦਾ ਹੈ, ਕਿਉਂਕਿ ਅਸੀਂ ਧਰਤੀ ਦੇ ਮਨੁੱਖ ਹਾਂ, ਕਿ ਇਹ ਕੁਦਰਤ ਦੇ ਵਿੱਚ ਜਦੋਂ ਇਹੋ ਜਿਹੇ ਇਨਸਾਨ ਦੁਨੀਆ ਤੋਂ ਤੁਰਦੇ ਨੇ ਤੇ ਸ਼ਾਇਦ ਕੁਦਰਤ, ਉਹ ਪ੍ਰਮਾਤਮਾ ਵੀ ਕਿਤੇ ਨਾ ਕਿਤੇ ਬੇਇਨਸਾਫੀ ਕਰ ਜਾਂਦਾ ਹੈ। ਇਹ ਸਾਡੀ ਸੋਚ ਹੈ, ਸਾਡੀ ਮਨੁੱਖ ਦੀ ਸੋਚ ਹੈ। ਸ਼ਾਇਦ ਉਸ ਪ੍ਰਮਾਤਮਾ ਨੂੰ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਦੀ ਲੋੜ ਸੀ, ਸਾਡੇ ਕੋਲੋਂ ਲੈ ਕੇ ਗਿਆ। ਇਹ ਜਹਾਨ, ਇਹ ਸ੍ਰਿਸ਼ਟੀ ਸਾਰੀ ਉਸ ਪ੍ਰਮਾਤਮਾ ਦੀ ਫਸਲ ਹੈ। ਉਹ ਕੱਚੀ ਵੱਢ ਲਏ, ਪੱਕੀ ਵੱਢ ਲਏ, ਉਹਦਾ ਹੁਕਮ ਹੈ। ਸੋ ਸਿਵਾਏ ਹੁਕਮ ਦੇ, ਉਸ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿਣ ਦੇ, ਸਾਡੇ ਕੋਲ ਹੋਰ ਕੁਝ ਬਚਦਾ ਵੀ ਕੁਝ ਨਹੀਂ ਹੁੰਦਾ। ਗੁਰਬਾਣੀ ਸਾਡੇ ਲਈ ਬਹੁਤ ਵੱਡਾ ਧਰਵਾਸ ਹੈ। ਗੁਰੂਆਂ ਦਾ ਜੀਵਨ ਸਾਡੇ ਲਈ ਬਹੁਤ ਵੱਡਾ ਧਰਵਾਸ ਹੈ। ਤਾਂ ਪੰਜਾਬੀ ਤਕੜੇ ਹੋ ਕੇ ਜਿਉਂਦੇ ਹੈ ਕਿ ਸਬਰ ਦੇ ਨਾਲ ਰਹਿਣਾ, ਰਜ਼ਾ। ਸਾਨੂੰ ਸਭ ਨੂੰ ਮਾਣ ਹੈ ਉਹਦੇ ਜੀਵਨ ਤੇ, ਛੋਟੀ ਉਮਰ ਦੇ ਵਿੱਚ ਵੱਡਾ ਨਾਂ ਕਮਾਇਆ। ਇਹ ਸਾਡਾ ਉਹ ਪੇਂਡੂ ਇਲਾਕਾ ਹੈ ਜਿੱਥੋਂ ਮਿਹਨਤ ਕਰਕੇ ਪੜ੍ਹਾਈ, MD ਦੇ ਵਿੱਚ ਦਾਖਲਾ ਲੈਣਾ ਸੌਖਾ ਨਹੀਂ ਹੈ। ਉਹ ਬੁਲੰਦੀਆਂ ਨੂੰ ਛੂਹ ਰਿਹਾ ਸੀ ਔਰ ਉਹਦੀਆਂ ਬੁਲੰਦੀਆਂ ਦੇ ਨਾਲ ਸਾਡੇ ਸਾਰੇ ਇਲਾਕੇ ਨੂੰ ਫਾਇਦਾ ਹੋਣਾ ਸੀ। ਤਾਂ ਹੀ ਤੁਸੀਂ ਅਸੀਂ ਦੇਖਦੇ ਹਾਂ, ਮੈਂ ਬਹੁਤ ਦੂਰ ਤੱਕ ਸੁਣਿਆ ਸੀ ਕਿ ਲੋਕੀ ਦੁਖੀ ਸੀਗੇ ਇਹ ਸੁਣ ਕੇ। ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੋਣਾ, ਅਸੀਂ ਦੁੱਖ ਵੰਡਾਉਣ ਦੇ ਲਈ ਸਾਰੇ ਆਏ ਹਾਂ। ਜਦੋਂ ਅਸੀਂ ਡਾਕਟਰ ਅੰਮ੍ਰਿਤਪਾਲ ਸਿੰਘ ਦੇ ਜੀਵਨ ਵੱਲ ਝਾਤੀ ਮਾਰਦੇ ਹਾਂ ਤੇ ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਦਾ ਜਨਮ 7 ਜਨਵਰੀ 1999 ਈਸਵੀ ਨੂੰ ਮਾਤਾ ਰਾਜਵਿੰਦਰ ਕੌਰ ਜੀ ਤੇ ਪਿਤਾ ਡਾਕਟਰ ਹਰਭਜਨ ਸਿੰਘ ਦਿਓਲ ਜੀ ਦੇ ਗ੍ਰਹਿ ਪਿੰਡ, ਇਸੇ ਪਿੰਡ ਮਧਰਾ ਵਿਖੇ ਹੋਇਆ।
ਅੰਮ੍ਰਿਤਪਾਲ ਸਿੰਘ ਦਾ ਨਾਮ ਮਾਂ-ਬਾਪ ਨੇ ਅੰਮ੍ਰਿਤਪਾਲ ਸਿੰਘ ਰੱਖਿਆ ਤੇ ਸੱਚ ਹੀ ਉਸਨੇ ਆਪਣੇ ਜੀਵਨ 'ਚ ਜੋ ਨਾਂ ਰੱਖਿਆ ਸੀ, ਉਹਦੇ ਅਨੁਸਾਰ ਕਰਮ ਕੀਤਾ। ਉਹ ਪੱਕੀ ਰਹਿਤ ਮਰਿਆਦਾ ਵਾਲਾ ਅੰਮ੍ਰਿਤਧਾਰੀ ਸਿੱਖ ਸੀ। ਇਹ ਮਰਿਆਦਾ ਗੁਰਮਤਿ ਦੀ ਜਿਹੜੀ ਮਰਿਆਦਾ ਹੈ, ਆਪਣੇ ਘਰ ਦੇ ਵਿੱਚੋਂ ਆਪਣੇ ਦਾਦਾ ਜੀ ਸਰਦਾਰ ਸਰਵਣ ਸਿੰਘ ਜੀ ਉਹਨਾਂ ਕੋਲ ਲਈ ਹੈ ਔਰ ਪੂਰੇ ਇਲਾਕੇ ਨੂੰ ਇਹਨਾਂ ਦਾ ਸੁੱਖ ਹੈ। ਦਾਦੇ ਨੇ ਕਿਰਤ ਕੀਤੀ, ਬਾਪ ਨੇ ਕਿਰਤ ਕੀਤੀ, ਅੱਗੇ ਬੱਚਾ ਉਸ ਕਿਰਤ ਨੂੰ ਅੱਗੇ ਲੈ ਕੇ ਜਾ ਰਿਹਾ। 10ਵੀਂ ਤੱਕ ਦੀ ਜਿਹੜੀ ਪੜ੍ਹਾਈ ਆ, RD Khosla Senior Secondary School Batala ਤੋਂ ਕੀਤੀ ਹੈ। 11ਵੀਂ ਤੇ 12ਵੀਂ ਜਮਾਤ ਦੀ ਪੜ੍ਹਾਈ ਉਹਨਾਂ ਨੇ ਮੈਡੀਕਲ ਸਿੱਖਿਆ ਦੇ ਵਿੱਚ ਚੰਡੀਗੜ੍ਹ ਤੋਂ ਪ੍ਰਾਪਤ ਕੀਤੀ ਹੈ ਤੇ ਡਾਕਟਰੀ ਸਿੱਖਿਆ ਦਾ ਬਹੁਤ ਔਖਾ ਟੈਸਟ ਜਿਹੜਾ ਨੀਟ ਹੈ, ਉਸ ਨੂੰ ਵਧੀਆ ਹੋਣਹਾਰ ਵਿਦਿਆਰਥੀ ਦੇ ਰੂਪ 'ਚ। ਉਪਰੰਤ ਨੀਟ ਪੀਜੀ ਦਾ ਜਿਹੜਾ ਬਹੁਤ ਔਖਾ ਟੈਸਟ ਹੁੰਦਾ, ਜਿਹਦੇ ਵਿੱਚ ਦਾਖਲਾ ਲੈਣਾ ਹਰ ਇੱਕ ਲਈ, ਹਰ ਐਮਬੀਬੀਐਸ ਡਾਕਟਰ ਲਈ ਸੌਖਾ ਨਹੀਂ ਹੁੰਦਾ, ਉਹ ਪਾਸ ਕਰਕੇ ਤੇ ਐਮਡੀ ਦੇ ਵਿੱਚ, ਐਮਡੀ ਜਿਹੜੀ ਪੜ੍ਹਾਈ ਹੈ, ਉਹ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਹੈ। ਇਹ ਜਿਹੜਾ ਹੋਣਹਾਰ ਸਾਡਾ ਨੌਜਵਾਨ ਸੀ, ਇਹ ਸੱਚ ਹੀ ਆਪਣੇ ਕਰਮ ਦੇ ਰਾਹੀਂ ਇੱਕ ਇਤਿਹਾਸਕ ਸੀ। ਬਹੁਤ ਸਾਰੇ ਇਤਿਹਾਸ ਬਣਾਉਣੇ ਸਨ, ਅਧੂਰੇ ਰਹਿ ਗਏ, ਕਈ ਸੁਪਨੇ ਅਧੂਰੇ ਰਹਿ ਗਏ। ਔਰ 12 ਸਤੰਬਰ 2025 ਨੂੰ ਚੰਡੀਗੜ੍ਹ ਤੋਂ ਜਦੋਂ ਵਾਪਸ ਆ ਰਹੇ ਸੀਗੇ ਤੇ ਬੰਗਾ ਦੇ ਨੇੜੇ ਟਿੱਪਰ ਚਾਲਕ ਦੀ ਅਣਗਹਿਲੀ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ ਤੇ ਸਾਡਾ ਅੰਮ੍ਰਿਤਪਾਲ ਸਿੰਘ ਸਦਾ ਲਈ ਇਸ ਜਹਾਨ ਦੇ ਵਿੱਚੋਂ ਰੁਖਸਤ ਹੋ ਜਾਂਦਾ ਹੈ। 26 ਕੁ ਸਾਲ ਦੀ ਉਮਰ, ਉਹਦੇ ਸੁਪਨੇ ਬਹੁਤ ਵੱਡੇ ਸੀ, ਪਰ ਕੁਦਰਤ ਦੀ ਖੇਡ ਹੈ, ਕੁਦਰਤ ਦਾ ਵਰਤਾਰਾ ਹੈ ਔਰ ਉਹ ਸਾਰੀ ਦੁਨੀਆ ਨੂੰ ਪਿਆਰ ਕਰਨ ਵਾਲਾ ਸੀ। ਉਹਦੀ ਜਿਹੜੀ ਸੋਚ ਸੀ, ਸਮਾਜ ਨੂੰ ਵਧੀਆ ਬਣਾਉਣ ਵਾਲੀ ਸੀ। ਉਹ ਗਰੀਬਾਂ ਦਾ ਹਮਦਰਦ ਸੀ। ਉਹਨੇ ਵਧੀਆ ਡਾਕਟਰ ਬਣ ਕੇ ਵਧੀਆ ਸੇਵਾ ਕਰਨੀ ਸੀ, ਵਧੀਆ ਨਾਂ ਬਣਾਉਣਾ ਸੀ ਜਿਹੜਾ ਉਹਨੇ ਛੋਟੀ ਉਮਰ 'ਚ ਬਣਾਇਆ, ਲੇਕਿਨ ਚੱਲ ਵਸਿਆ। ਪਰ ਸਾਡੇ ਕੋਲ ਉਹ ਸ਼ਬਦ ਨਹੀਂ ਹੈ ਕਿ ਕਿੰਨ੍ਹਾਂ ਸ਼ਬਦਾਂ ਦੇ ਨਾਲ ਅਸੀਂ ਹੌਸਲਾ ਦਈਏ, ਕਿੰਨ੍ਹਾਂ ਸ਼ਬਦਾਂ ਦੇ ਨਾਲ ਅਸੀਂ ਧਰਵਾਸ ਦਈਏ। ਉਹ ਸਾਰੀ ਪੜ੍ਹਾਈ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਅੰਗਰੇਜ਼ੀ 'ਚ ਕੀਤੀ, ਪਰ ਉਹ ਪੰਜਾਬ ਦੀ ਮਿੱਟੀ ਨਾਲ ਜੁੜਿਆ ਸੀ। ਉਹ ਸਾਡਾ ਪਹਿਲਾ ਐਮਡੀ ਡਾਕਟਰ ਹੈ ਇਸ ਇਲਾਕੇ ਦਾ, ਜਿਹੜਾ ਆਪਣੇ ਇਲਾਕੇ, ਇਸ ਪੇਂਡੂ ਇਲਾਕੇ 'ਚ ਰਹਿ ਕੇ ਐਮਡੀ ਦੀ ਪੜ੍ਹਾਈ ਕਰ ਰਿਹਾ ਸੀ। ਔਰ ਜਦੋਂ ਦੇਖਿਆ ਜਾਂਦਾ ਤਾਂ ਉਹ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ, ਪੰਜਾਬੀ ਭਾਸ਼ਾ ਦੇ ਨਾਲ ਜੁੜਿਆ। ਅੰਗਰੇਜ਼ੀ 'ਚ ਪੜ੍ਹਦਾ, ਬਹੁਤ ਸਾਰੀਆਂ ਕਵਿਤਾਵਾਂ ਪੰਜਾਬੀ 'ਚ ਲਿਖੀਆਂ।
ਮੈਂ ਖੁਦ ਕੋਸ਼ਿਸ਼ ਕਰੂੰਗਾ ਕਿ ਉਹਦੀ ਇਸ ਯਾਦ ਨੂੰ, ਉਹਨੂੰ ਆਪਣੇ ਹਾਜ਼ਰ ਨਾਜ਼ਰ ਮੰਨਣ ਦੇ ਲਈ। ਬੰਦਾ ਉਦੋਂ ਤੁਰ ਜਾਂਦਾ ਜਦੋਂ ਅਸੀਂ ਮਨਾਂ ਚੋਂ ਵਿਸਾਰਦੇ ਹਾਂ। ਜੇ ਸਾਡੇ ਮਨਾਂ 'ਚ ਵਸਿਆ ਰਹਿੰਦਾ ਤੇ ਉਹ ਸਾਡੇ ਨਾਲ ਹੀ ਰਹਿੰਦਾ। ਇੱਕ ਕਿਤਾਬ ਦੇ ਰੂਪ 'ਚ ਉਹਨਾਂ ਦੀਆਂ ਰਚਨਾਵਾਂ ਵੀ ਜ਼ਰੂਰ ਲੈ ਕੇ ਆਵਾਂਗੇ। ਇੱਕ ਨਜ਼ਮ ਛੋਟੀ ਜਿਹੀ ਮੈਂ ਇੱਥੇ ਸੁਣਾਉਣਾ ਚਾਹੂੰਗਾ ਤੁਹਾਨੂੰ। ਇੱਥੇ ਨਿਤ ਨਵੇਂ ਆਉਂਦੇ ਰਹਿੰਦੇ ਜ਼ਿੰਦਗੀ 'ਚ ਮੋੜ, ਇਹ ਡਾਕਟਰ ਅੰਮ੍ਰਿਤਪਾਲ ਸਿੰਘ ਦਿਓਲ ਕਹਿ ਰਿਹਾ। ਇੱਥੇ ਜਿੱਤਦੇ ਨੇ ਝੂਠੇ, ਆਏ ਸੱਚੇ ਹੱਥ ਜੋੜ। ਸੱਚੀ ਗੱਲ ਕਹੀ ਦਾ ਨਾ ਪਏ ਅੱਜ ਅਸਰ, ਵੇਖ ਇੱਥੇ ਪੈਸੇ ਬਹੁਤੇ ਜਾਂਦੇ ਆ ਪਸਰ। ਮਰ ਗਈ ਜ਼ਮੀਰ ਅੱਜ, ਮਰ ਗਈ ਏ ਜੁਰਤ ਲੋਕੋ, ਵੱਡੇ ਇੱਥੇ ਮਾੜੇ ਨੂੰ ਕਰ ਜਾਂਦੇ ਆ ਕੁਰਕ ਲੋਕੋ। ਸੱਚ ਕਹਿੰਦੇ ਨੇ ਕਿ ਦੌਰ ਅੱਜ ਚੱਲ ਪਿਆ ਮਾੜਾ, ਇੱਥੇ ਆਪਣਾ ਹੀ ਆਪਣੇ ਤੋਂ ਕਰਦਾ ਏ ਸਾੜਾ। ਜਿਨ੍ਹਾਂ ਹੱਥਾਂ ਸੀ ਖਿਡਾਇਆ ਅੱਜ ਉਹੀ ਹੱਥ ਛੱਡ ਤੇ, ਕਈ ਕਲਯੁਗੀ ਪੁੱਤਾਂ ਅੱਜ ਮਾਪੇ ਘਰੋਂ ਕੱਢਤੇ। ਪੜ੍ਹੇ ਲਿਖੇ ਦੀ ਵੀ ਮਾੜੀ ਅੱਜ ਸੋਚ ਹੋ ਗਈ, ਹੁੰਦੀ ਹਰੇਕ 'ਚ ਅਣਖ ਅੱਜ ਲੋਪ ਹੋ ਗਈ। ਬਾਣੀ ਛੱਡ ਸੇਧ ਲਈ ਜਾਂਦੀ ਅੱਜ ਗਾਣਿਆਂ ਤੋਂ, ਅੰਦਰੋਂ ਤਾਂ ਚੋਰ ਸਾਰੇ ਸਾਧ ਲੱਗਦੇ ਆ ਬਾਣਿਆਂ ਤੋਂ। ਇਹ ਤੁਸੀਂ ਦੇਖੋ ਕਿ ਉਹ ਸਾਡਾ ਨੌਜਵਾਨ ਕੀ ਸੋਚਦਾ ਸੀ। ਸਮਾਜ ਦਾ ਦਰਦ ਹੈ, ਸਮਾਜ ਪ੍ਰਤੀ ਚੇਤਨ ਹੈ, ਤੇ ਇਹ ਜਿੰਨਾ ਚਿਰ ਵੀ ਉਹ ਆਪਣਾ ਜਿਉਂਦਾ ਰਿਹਾ, ਸਮਾਜ ਲਈ ਕੰਮ ਕਰਦਾ ਰਿਹਾ ਤੇ ਸਮਾਜ ਲਈ ਬਹੁਤ ਕੁਝ ਕਰਨਾ ਸੀ। ਅੱਜ ਉਹਨਾਂ ਦੀ ਭੈਣ ਕਰੇਗੀ, ਉਹਨਾਂ ਦੇ ਬਾਪ। ਔਰ ਸੱਚੀ ਸੁੱਚੀ ਸ਼ਰਧਾਂਜਲੀ ਸਾਡੀ ਸਾਰਿਆਂ ਦੀ ਇਹ ਬਣਦੀ ਹੈ ਕਿ ਜਦੋਂ ਔਖੀ ਘੜੀ ਬਣਦੀ ਹੈ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਰਹੀਏ। ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਉਹਨਾਂ ਨੂੰ ਇਹ ਅਹਿਸਾਸ ਹੋਈਏ, ਜਿਹੜੇ ਆਲੇ ਦੁਆਲੇ ਭਰਾ ਹੋਰ ਨੇ, ਉਹ ਕਹਿਣ ਅਸੀਂ ਤੁਹਾਡੇ ਭਰਾ ਆ, ਅਸੀਂ ਤੁਹਾਡੇ ਬਾਹਾਂ। ਇਹ ਹੁੰਦੀ ਹੈ ਸੱਚੀ ਸੁੱਚੀ ਸ਼ਰਧਾਂਜਲੀ। ਸੋ ਇਸ ਇਲਾਕੇ ਚੋਂ ਬਹੁਤ ਨਾਮੀ ਹਸਤੀਆਂ, ਪੰਚ, ਸਰਪੰਚ, ਅਧਿਆਪਕ ਸਾਹਿਬਾਨ, ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਲੀਡਰ ਸਾਹਿਬਾਨ, ਸਾਕ ਸੰਬੰਧੀ ਦੋਸਤ, ਮਿੱਤਰ, ਪੱਤਰਕਾਰ, ਡਾਕਟਰ, ਉਹਨਾਂ ਦੇ ਆਪਣੇ ਐਮਡੀ ਕਾਰੇ, ਬੈਚਮੇਟ, ਸੀਨੀਅਰ, ਜੂਨੀਅਰ, ਉਹਨਾਂ ਦੇ ਪ੍ਰੋਫੈਸਰ ਸਾਹਿਬਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਦੁੱਖ ਵੰਡਾਉਣ ਦੇ ਲਈ ਇਸ ਔਖੀ ਘੜੀ ਦੇ ਵਿੱਚ ਉਹ ਸਾਡੇ ਨਾਲ ਆਏ ਨੇ। ਉਹਨਾਂ ਦੇ ਵਿੱਚ ਡਾਕਟਰ ਏਪੀ ਸਿੰਘ ਜੀ, ਡੀਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਅੰਮ੍ਰਿਤਸਰ, ਸਰਦਾਰ ਗੁਰ ਇਕਬਾਲ ਸਿੰਘ ਮਾਹਲ ਜੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਕਾਦੀਆਂ, ਸਰਦਾਰ ਸੁਲੱਖਣ ਸਿੰਘ ਜੀ ਡੋਗਰ ਮਹੇਸ਼ ਪ੍ਰਬਲ ਸਰੀਆ ਦੇ ਮਾਲਕ, ਡਾਕਟਰ ਗੁਰਲਾਲ ਸਿੰਘ ਜੀ, ਐਮਐਸ ਡਾਇਰੈਕਟਰ ਤਰਨਤਾਰਨ ਸਾਹਿਬ, ਡਾਕਟਰ ਗਗਨ ਖੰਨਾ ਜੀ, ਹੈੱਡ ਆਰਥੋ ਵਿਭਾਗ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਅੰਮ੍ਰਿਤਸਰ, ਸਰਦਾਰ ਭੁਪਿੰਦਰਪਾਲ ਸਿੰਘ ਜੀ ਵਿੱਟੀ, ਸਾਬਕਾ ਐਸਐਸ ਬੋਰਡ ਮੈਂਬਰ ਪੰਜਾਬ, ਸਰਦਾਰ ਸੁਖਦੇਵ ਸਿੰਘ ਜੀ ਚੰਡੀਗੜ੍ਹ ਪੀਜੀਆਈ ਤੋਂ, ਸਰਦਾਰ ਮਨਦੀਪ ਸਿੰਘ ਰੰਗੜ ਨੰਗਲ, ਹਲਕਾ ਇੰਚਾਰਜ ਪੰਜਾਬ ਕਾਂਗਰਸ ਸ਼੍ਰੀ ਹਰਗੋਬਿੰਦਪੁਰ, ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ, ਹਲਕਾ ਇੰਚਾਰਜ ਅਕਾਲੀ ਦਲ, ਜਥੇਦਾਰ ਸਰਦਾਰ ਕਸ਼ਮੀਰ ਸਿੰਘ ਬਰਿਆਰ ਜੀ, ਸਰਦਾਰ ਸੁਖਜੀਤ ਸਿੰਘ ਚੰਡੀਗੜ੍ਹ ਤੋਂ, ਸਰਦਾਰ ਕੁਲਵੰਤ ਸਿੰਘ ਚੀਮਾ ਜੀ, Ex chairman market committee Sri Hargobindpur, principal Sulakhan Singh ਭੇਟ ਪੱਤਣ, ਸਰਦਾਰ ਲਖਵਿੰਦਰ ਸਿੰਘ ਘੁੰਮਣ ਜੀ, ਜਨਰਲ ਸਕੱਤਰ ਐਸਸੀ ਵਿੰਗ, ਮੈਡੀਕਲ ਸਾਇੰਸ ਦੇ ਬਹੁਤ ਸਾਰੇ ਉਹਨਾਂ ਦੇ ਬੈਚਮੇਟ, ਡਾਕਟਰ ਸੁਖਪ੍ਰੀਤ ਸਿੰਘ ਜੀ, ਡਾਕਟਰ ਸਰਦਾਰ ਮਲਕੀਤ ਸਿੰਘ ਮਧਰਾ ਜੀ, ਐਡਵੋਕੇਟ ਸਰਦਾਰ ਗੁਰਦੀਪ ਸਿੰਘ ਬੁੱਲਪੁਰ, ਸਰਦਾਰ ਹਰਦਿਆਲ ਸਿੰਘ ਕਾਜਮਪੁਰ, ਐਕਸ ਚੇਅਰਮੈਨ ਬਲਾਕ ਸੰਮਤੀ ਸ੍ਰੀ ਹਰਗੋਬਿੰਦਪੁਰ, ਜਸਪਾਲ ਸਿੰਘ ਬਾਜਵਾ ਜੀ ਤਹਿਸੀਲਦਾਰ, ਔਰ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਤੋਂ, ਅਧਿਆਪਕ ਜਥੇਬੰਦੀਆਂ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਸਾਡੇ ਦਰਮਿਆਨ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਆਏ ਨੇ।
ਦੇ ਬਾਰੇ ਸਾਡੇ ਸਕੱਤਰ ਸਾਹਿਬ ਬੜੇ ਵਿਸਤਾਰ ਦੇ ਨਾਲ ਦੱਸ ਕੇ ਗਏ ਨੇ, ਕਿਉਂਕਿ ਪਰਿਵਾਰ ਦੇ ਵਿੱਚ ਬੜੀਆਂ ਆਸਾਂ ਹੁੰਦੀਆਂ ਜਦੋਂ ਕੋਈ ਬੱਚਾ ਪੈਦਾ ਹੁੰਦਾ। ਤੇ ਸਾਡੇ ਮਾਸਟਰ ਜੀ ਦਾ ਪਰਿਵਾਰ, ਸਰਵਣ ਸਿੰਘ ਜੀ ਦਾ, ਡਾਕਟਰ ਹਰਭਜਨ ਸਿੰਘ, ਜਦੋਂ ਬੱਚਾ ਪੈਦਾ ਹੋਇਆ ਤੇ ਬੜੀਆਂ ਮਨ 'ਚ ਖੁਆਇਸ਼ਾਂ ਸੀ, ਨਾਮ ਬਾਣੀ ਦੇ ਨਾਲ ਜੁੜੇ ਸਨ ਪਰਿਵਾਰ, ਪਰਮਾਤਮਾ ਤੇ ਪੂਰਾ ਭਰੋਸਾ ਸੀ। ਤੇ ਉਹ ਪਰਮਾਤਮਾ ਨੇ ਬਾਂਹ ਵੀ ਇੰਨੀ ਫੜੀ ਕਿ ਸ਼ਬਦਾਂ ਰਾਹੀਂ ਦੱਸ ਨਹੀਂ ਸਕਦੇ, ਹਰ ਦੁਨਿਆਵੀ ਖੁਸ਼ੀ ਇਹਨਾਂ ਨੂੰ ਦਿੱਤੀ। ਪਰ ਪਤਾ ਨਹੀਂ ਕੁਦਰਤ ਦੀ ਕੀ ਕਰਨੀ ਸੀ, ਜਿੱਦਾਂ ਰੇਤ ਦਾ ਮਹਿਲ ਢੱਠ ਜਾਂਦਾ, ਇਸੇ ਤਰ੍ਹਾਂ ਸਾਰਾ ਮਹਿਲ ਢਾਹ ਕੇ ਤੇ ਫੇਰ ਮਿੱਟੀ ਕਰ। ਇਹ ਤੇ ਪਰਮਾਤਮਾ ਦੀਆਂ ਪਰਮਾਤਮਾ ਜਾਣਦਾ ਖੇਡਾਂ। ਪਰ ਸਾਡੇ ਅੰਮ੍ਰਿਤਪਾਲ ਸਿੰਘ ਦੇ ਜਾਣ ਦੇ ਨਾਲ ਪਰਿਵਾਰ ਨੂੰ ਤੇ ਘਾਟਾ ਬਹੁਤ ਪਿਆ। ਆਪਾਂ ਸ਼ਬਦਾਂ ਰਾਹੀਂ ਨਹੀਂ ਦੱਸ ਸਕਦੇ, ਅਸਹਿ ਤੇ ਅਕਹਿ ਵਿਛੋੜਾ। ਇਲਾਕੇ ਨੂੰ ਬਹੁਤ ਵੱਡੀ ਘਾਟ ਪਈ ਹੈ ਕਿ ਇਹੋ ਜਿਹੇ ਪੇਂਡੂ ਇਲਾਕੇ ਦੇ ਵਿੱਚੋਂ, ਰੂਰਲ ਇਲਾਕੇ ਦੇ ਵਿੱਚੋਂ ਕੋਈ ਐਮਡੀ ਡਾਕਟਰ ਬਣਨਾ ਕੋਈ ਏਡੀ ਸੌਖੀ ਵੀ ਗੱਲ ਨਹੀਂ। ਮੈਨੂੰ ਮੇਰੇ ਸਾਥੀ ਰਾਜਨਵੀਰ ਜੀ ਦੱਸ ਰਹੇ ਸਨ ਉਹਨਾਂ ਦੀ ਲੋਕਪ੍ਰਿਅਤਾ ਬਾਰੇ, ਲੋਕਾਂ ਦੇ ਦੁੱਖ ਬਾਰੇ ਕਿ ਕਿੰਨਾ ਲੋਕ ਦੁੱਖ ਵੰਡਾ ਰਹੇ ਨੇ। ਕਹਿੰਦੇ ਮੈਂ ਸੰਸਕਾਰ ਵਾਲੇ ਦਿਨ ਆਇਆ ਸੀ, ਪੋਸਟ ਪਾਈ ਫੇਸਬੁੱਕ ਤੇ ਆਪਣੀ, ਤੇ ਹਜ਼ਾਰਾਂ ਹੀ ਕਮੈਂਟ ਆਏ ਨੇ ਥੱਲੇ ਅਫਸੋਸ ਦੇ, ਤੇ ਲੋਕਾਂ ਨੇ ਦੁੱਖ ਜ਼ਾਹਰ ਕੀਤਾ ਦਿਓਲ ਪਰਿਵਾਰ ਦੇ ਨਾਲ। ਜੇ ਫੇਸਬੁੱਕ ਦੇ ਉੱਤੇ ਇੰਨੇ ਲੋਕਾਂ ਨੇ ਦੁੱਖ ਕੀਤਾ, ਅੱਜ ਮੈਂ ਦੇਖ ਰਿਹਾ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨਾਂ ਦੇ ਸਾਰੇ ਬੈਚਮੇਟ, ਕੁਲੀਗਸ, ਡੀਨ ਸਾਹਿਬ ਅਤੇ ਇਲਾਕੇ ਚੋਂ ਹਰ ਸਿਆਸੀ ਪਾਰਟੀ ਦਾ ਮੁਖੀ, ਗੁਰਮੁਖ ਲੋਕੀ, ਸਮਾਜ ਸੇਵੀ ਸੰਸਥਾਵਾਂ ਇੱਥੇ ਆਈਆਂ ਨੇ ਦੁੱਖ ਵੰਡਾਉਣ ਦੇ ਲਈ। ਮੇਰੇ ਭੈਣ ਭਰਾ ਸਾਰੇ ਆਏ ਨੇ।
ਦੁੱਖ ਬਹੁਤ ਵੱਡਾ ਹੈ, ਕਿਉਂਕਿ ਇੱਕ ਦੁਨਿਆਵੀ ਦੇ ਵਿੱਚ ਅਸਾਂ ਜਦੋਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਤੇ ਸਭ ਤੋਂ ਵੱਡਾ ਭਾਰ ਕਿਹੜਾ ਮੰਨਿਆ ਗਿਆ? ਜਦੋਂ ਬਾਪ ਦੇ ਮੋਢੇ ਤੇ ਬੇਟੇ ਦਾ ਜਨਾਜ਼ਾ ਹੁੰਦਾ, ਇਹ ਤੋਂ ਵੱਡਾ ਭਾਰ ਹੀ ਕੋਈ ਨਹੀਂ ਦੁਨੀਆ ਤੇ। ਤੇ ਮੈਂ ਦੇਖ ਰਿਹਾ ਸੀ ਉਦਣ ਹਰਭਜਨ ਸਿੰਘ ਤੇ ਮਾਸਟਰ ਸਰਵਣ ਸਿੰਘ ਤੇ ਆਪਣੀ ਛੋਟੀ ਭੈਣ ਤੇ ਜਦੋਂ ਅੱਗ ਵਿਖਾ ਰਹੇ ਸਨ, ਤੇ ਸੋਚਦਾ ਸੀ ਕਿ ਇਹ ਕੰਮ ਤੇ ਅੰਮ੍ਰਿਤਪਾਲ ਨੇ ਕਰਨੇ ਸੀ, ਪਰ ਇਹ ਕਿ ਕਿੱਡਾ ਕੁਦਰਤ ਦਾ ਕਹਿਰ ਹੈ, ਆਪਾਂ ਸ਼ਬਦਾਂ ਰਾਹੀਂ ਨਹੀਂ ਦੱਸ ਸਕਦੇ। ਬਹੁਤ ਵੱਡੀ ਘਾਟ ਪਈ ਹੈ ਪਰਿਵਾਰ ਨੂੰ, ਇਲਾਕੇ ਨੂੰ। ਆਪਾਂ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੀ ਕਰ ਸਕਦੇ ਹਾਂ ਕਿ ਪ੍ਰਮਾਤਮਾ ਇਸ ਵਿਛੜੀ ਰੂਹ ਨੂੰ, ਜੋ ਨੌਜਵਾਨ ਰੂਹ ਸੀ, ਅਜੇ ਉਹਨੇ ਇਲਾਕੇ ਲਈ ਬਹੁਤ ਕੁਝ ਕਰਨਾ ਸੀ, ਅਜੇ ਤੇ ਅੱਧ ਖਿੜਿਆ ਫੁੱਲ ਸੀ, ਇਹਦੀ ਮਹਿਕ ਇਲਾਕੇ ਪੂਰੇ ਦੇ ਵਿੱਚ ਖਿੰਡਣੀ ਸੀ, ਪਰ ਪਰਮਾਤਮਾ ਨੂੰ ਸ਼ਾਇਦ ਨਹੀਂ ਸੀ ਮਨਜ਼ੂਰ, ਕਿਉਂਕਿ ਉਹਦੇ ਅੱਗੇ ਜ਼ੋਰ ਨਹੀਂ। ਜਿਸ ਕੀ ਵਸ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਚੇ। ਕਿਹਦੇ ਨਾਲ ਗਿਲਾ ਕਰੀਏ, ਕਿਹਦਾ ਬਾਂਹ ਫੜ ਕੇ ਹਿਲਾਈਏ ਵੀ ਕਿਉਂ ਲੈ ਕੇ ਗਈ। ਬੜਾ ਵੱਡਾ ਮਨ ਨੂੰ ਸੱਟ ਵੱਜੀ ਹੈ ਕਿ ਕਿੱਦਾਂ ਬੰਦਾ ਇੱਕ ਇੱਕ ਦਿਨ ਕਰਕੇ ਕਰ ਰਹੇ ਸਨ ਕੀਰਤਨ, ਕਥਾ ਕਰ ਰਹੇ ਸਨ ਕਿ ਮਾਂ ਸੋਚਦੀ ਹੈ ਕਿ ਮੇਰਾ ਪੁੱਤ ਵੱਡਾ ਹੋ ਰਿਹਾ, ਪਰ ਉਹਦੀ ਉਮਰ ਘਟ ਰਹੀ ਹੈ। ਆਪਾਂ ਸਾਰੇ ਦੁਨਿਆਵੀ ਤੌਰ ਤੇ ਜਾਣਦੇ ਹਾਂ, ਪਰ ਜਦੋਂ ਅਧਿਆਤਮਿਕ ਤੌਰ ਤੇ ਜਾਂਦੇ ਹਾਂ ਤੇ ਇਹਦਾ ਮਕਸਦ ਕੋਈ ਹੋਰ ਨਿਕਲਦਾ। ਜੋ ਮੈਂ ਸਮਝਣਾ, ਅਧਿਆਤਮਿਕ ਤੌਰ ਦੇ ਉੱਤੇ ਜੇ ਆਪਾਂ ਸੋਚਦੇ ਹਾਂ ਕਿ ਇਹ ਰੂਹ ਜਿਹੜੀ ਸੀ ਅੰਮ੍ਰਿਤਪਾਲ ਦੀ, ਇਹ ਇਸ ਦੁਨੀਆ ਦੇ ਰਹਿਣ ਦੇ ਲਾਇਕ ਹੀ ਨਹੀਂ ਸੀ। ਉਹ ਬੜੀ ਸੱਚੀ ਸੁੱਚੀ ਰੂਹ ਸੀ। ਜਿਸ ਦਿਨ ਤੋਂ ਇਸ ਦੁਨੀਆ ਤੇ ਆਇਆ, ਉਹਨੇ ਗੁਰੂ ਦਾ ਪੱਲਾ ਫੜਿਆ, ਨਾਮ ਬਾਣੀ ਫੜੀ, ਸੱਚ ਝੂਠ ਤੋਂ ਪਰੇ ਸੀ। ਠੀਕ ਹੈ, ਗ੍ਰਹਿਸਤੀ ਦੇ ਵਿੱਚ ਦੁਨਿਆਵੀ ਲੋਕਾਂ 'ਚ ਰਹਿ ਕੇ ਉਹਨੇ ਆਪਣਾ ਸਾਰੇ ਰਿਸ਼ਤੇਦਾਰਾਂ ਨੂੰ ਬੜਾ ਵਧੀਆ ਨਿਭਾਇਆ, ਪਰ ਉਹ ਰੂਹ ਨਹੀਂ ਸੀ। ਉਹਦੀ ਅੰਦਰੋਂ ਇੱਕੋ ਹੀ ਪ੍ਰਮਾਤਮਾ ਨਾਲ ਲਿਵ ਜੁੜਦੀ ਸੀ ਕਿ ਇਹ ਦੁਨੀਆ ਮੇਰੇ ਲਾਇਕ ਨਹੀਂ, ਜੋ ਅਸੀਂ ਸਮਝਦੇ ਹਾਂ, ਤੇ ਪ੍ਰਮਾਤਮਾ ਉਹਨੂੰ ਲੈ ਗਿਆ, ਆਪਣੇ ਸੱਚਖੰਡ ਦੇ ਵਿੱਚ ਲੈ ਗਿਆ। ਇਹੀ ਆਤਮਾ ਹੈ, ਮੈਨੂੰ ਵਿਸ਼ਵਾਸ ਨਾਲ ਕਹਿ ਸਕਦਾ ਕਿ ਇਹ ਪ੍ਰਮਾਤਮਾ ਦੇ ਵਿੱਚ ਵਿਲੀਨ ਹੋਈ ਹੈ। ਇਹ ਆਤਮਾ ਇਹ ਕਿਸੇ ਚੱਕਰ ਦੇ ਵਿੱਚ ਨਹੀਂ ਪੈਣੀ, 84 ਲੱਖ ਜੂਨਾਂ 'ਚ ਨਹੀਂ ਪੈਣੀ, ਇਹ ਉਹਦੇ ਦਰ ਤੇ ਜਾਈਏ ਤੇ ਉਹਦੇ ਵਿੱਚ ਵਿਲੀਨ ਹੋਈਏ, ਕਿਉਂਕਿ ਇਹੋ ਜਿਹੀ ਸੱਚੀ ਸੁੱਚੀ ਆਤਮਾ, ਇਹ ਜੋ ਦੁਨਿਆਵੀ ਆਪਾਂ ਸਾਰੇ ਦੁਨੀਆ ਨੂੰ ਜਾਣਦੇ ਹਾਂ ਕਿ ਦੁਨੀਆ ਬੜੇ ਰੰਗਾਂ ਦੀ, ਇੱਥੇ ਸੱਚੀ ਸੁੱਚੀ ਆਤਮਾ ਰਹਿ ਨਹੀਂ ਸਕਦੀ। ਬਸ ਜੇ ਅਸੀਂ ਦੁਨਿਆਵੀ ਤੌਰ ਤੇ ਵੇਖਦੇ ਹਾਂ, ਆਪਣੇ ਪਰਿਵਾਰਕ ਤੌਰ ਤੇ ਵੇਖਦੇ ਹਾਂ, ਤੇ ਕਿਸ ਤਰ੍ਹਾਂ ਹੌਸਲਾ ਦੇਵਾਂ ਉਹ ਬਜ਼ੁਰਗ ਦਾਦੇ ਦਾਦੀ ਨੂੰ ਕਿ ਹੌਸਲਾ ਕਰੋ ਮਾਸਟਰ ਜੀ, ਸਭ ਠੀਕ ਹੋ ਜਾਣਾ। ਕਿੱਦਾਂ ਠੀਕ ਹੋ ਜਾਣਾ? ਕਿੱਦਾਂ ਆਪਣੀ ਭੈਣ ਨੂੰ, ਆਪਣੇ ਵੀਰ ਨੂੰ ਹੌਸਲਾ ਦੇਵਾਂ? ਸ਼ਬਦ ਨਹੀਂ ਹੈ। ਕਿੱਦਾਂ ਆਪਣੀ ਉਹ ਬੇਟੀ ਨੂੰ ਦੇਵਾਂ ਜਿਹੜੀ ਆਪਣੇ ਵੀਰ ਦੇ ਰੁੱਖ ਤੇ ਗੁੱਟ ਤੇ ਰੱਖੜੀ ਬੰਨ੍ਹਦੀ ਸੀ, ਤੇ ਇਕੱਠੇ ਐਮਡੀ ਵਾਸਤੇ ਬੇਟੀ ਨੂੰ ਵੀ ਦਾਖਲਾ ਮਿਲਿਆ, ਬੇਟਾ ਵੀ ਕਰ ਰਿਹਾ ਸੀ।
ਤੁਸੀਂ ਸਾਰੇ ਸਾਡੇ ਅੱਜ ਦੁੱਖ ਚ ਆਏ ਹੋ ਤੇ ਦੁੱਖ ਵੰਡਾਇਆਂ ਘਟਦਾ, ਖੁਸ਼ੀ ਵੰਡਾਇਆਂ ਵੱਧਦੀ। ਆਪਾਂ ਸਾਰੇ ਤੁਸੀਂ ਆਏ ਹੋ, ਧਾਰਸ ਦਿੱਤੀ ਹੈ। ਮੈਂ ਤੇ ਇਹੀ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਜਿੰਨੇ ਤੁਸੀਂ ਆਏ ਹੋ ਭੈਣ ਭਰਾ, ਆਪਣੇ ਆਪਣੇ ਇਸ਼ਟ ਨੂੰ ਜਿਹਨੂੰ ਤੁਸੀਂ ਮੰਨਦੇ ਹੋ, ਤੇ ਜ਼ਰੂਰ ਆਪਣੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਿਓ ਕਿ ਸਾਡੇ ਪਰਿਵਾਰ ਨੂੰ ਹੌਸਲਾ ਮਿਲੇ ਤੇ ਉਸ ਸਾਡੇ ਬੱਚੇ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਬਾਣੀ ਨੇ ਢਾਰਸ ਦੇਣੀ ਹੈ ਸਾਨੂੰ, ਇੱਥੇ ਵੀ ਦੇਣੀ ਹੈ ਤੇ ਉੱਥੇ ਉਹਦੀ ਆਤਮਾ ਨੂੰ ਵੀ ਦੇਣੀ ਹੈ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਸ ਬਿਪਤ ਮੈਂ ਟੇਕ ਏਕ ਰਘੁਨਾਥ। ਪਰਮਾਤਮਾ ਦੇ ਨਾਮ ਨੇ ਸਹਾਈ ਹੋਣਾ, ਸਾਨੂੰ ਵੀ ਹੌਸਲਾ ਮਿਲਣਾ ਤੇ ਉਹ ਸਾਡੇ ਬੱਚੇ ਦੀ ਆਤਮਾ ਨੂੰ ਵੀ ਪਰਮਾਤਮਾ ਨੇ ਆਪਣੇ ਕੋਲ ਰੱਖਣਾ। ਤੁਸੀਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਮੁੱਚੇ ਪਰਿਵਾਰ ਵੱਲੋਂ ਮੈਂ ਕਰਦਾ। ਬੇਨਤੀ ਕਰਦਾ ਕਿ ਗੁਰੂ ਕਾ ਲੰਗਰ ਤਿਆਰ ਹੈ, ਸਾਰਿਆਂ ਨੇ ਛਕ ਕੇ ਜਾਣਾ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਆਓ ਸਾਰੇ ਮਿਲ ਕਰ ਅਰਦਾਸ ਕਰੀਏ। ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜਿਉ ਹੋਏ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਕਾਦੀਆਂ ਤੋਂ। ਸੋ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣਾ। ਪਰਿਵਾਰ ਵੱਲੋਂ, ਸਾਰੇ ਵੱਲੋਂ ਤੁਸੀਂ ਇਸ ਦੁੱਖ 'ਚ ਸ਼ਾਮਲ ਹੋਏ ਹੋ, ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।